ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੜਕੇ ਆਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਕੰਮ ਕਰੀਦਾ, ਠੀਕ ਹੈ, ਆਪਣੀ ਕੌਫੀ ਬਣਾਈ ਦੀ। ਉਸ ਤੋਂ ਬਾਅਦ ਜਿੰਨੇ ਵੀ ਆਪਣੇ ਜਾਨਵਰ ਹੈਗੇ ਸਾਰੇ ਚੈੱਕ ਕਰੀਦੇ। ਛੋਟੇ ਛੋਟੇ ਜਾਨਵਰ ਇੱਥੇ ਬੜੇ ਜ਼ਿਆਦੇ ਆ, ਜਿੱਦਾਂ ਮਤਲਬ ਕਿ ਖਰਗੋਸ਼ ਖਰਗਾਸ਼ ਆਪਣੇ। ਸੋ ਸਾਰਾ ਕੁਝ ਚੈੱਕ ਕਰੀਦਾ, ਕੋਈ ਨਵਾਂ ਜਵਾਕ ਤੇ ਨਹੀਂ ਹੋਇਆ। ਆਹ ਆਪਣੀ ਖਰਗੋਸ਼ਣੀ ਹੈ, ਠੀਕ ਹੈ, ਇਹ ਮੇਰਾ ਵੀਰ ਸੂਣ ਵਾਲੀ ਹੈ ਇੱਕ ਦੋ ਦਿਨਾਂ ਤੱਕ। ਉਸ ਤੋਂ ਬਾਅਦ ਅੱਜ ਆ ਕੇ ਦੇਖਿਆ ਮੇਰੇ ਵੀਰ, ਆਪਣੀ ਚਕੋਰ ਦਾ ਬੱਚਾ ਨਹੀਂ ਰਿਹਾ, ਠੀਕ ਹੈ। ਸੋ ਇਹ ਜਿੱਦਾਂ ਤੁਹਾਨੂੰ ਦੱਸਿਆ ਇਨਕਿਊਬੇਟਰ ਮਸ਼ੀਨ ਚੋਂ ਨਿਕਲਦੇ ਆ। ਸੋ ਇੱਥੇ ਜਿਹੜੇ ਕੁੱਕੜ ਹੁੰਦੇ ਜਾਂ ਬਤਖਾਂ ਹੁੰਦੀਆਂ, ਉਹ ਆਂਡਿਆਂ ਤੇ ਨਹੀਂ ਬਹਿੰਦੇ, ਆਪਾਂ ਮਸ਼ੀਨ 'ਚ ਰੱਖ ਦਈਦੇ ਆ, ਨਿਕਲਿਆ। ਸੋ ਇਹ ਮੇਰਾ ਵੀਰ ਸਰਵਾਈਵ ਨਹੀਂ ਕਰ ਪਾਇਆ, ਕਿਉਂਕਿ ਮੈਨੂੰ ਲੱਗਦਾ ਥੋੜ੍ਹਾ ਵੀਕ ਹੀ, ਠੀਕ ਹੈ, ਜਦੋਂ ਹੋਇਆ। ਸੋ ਇਹਨੂੰ ਹੁਣ ਆਪਾਂ ਆਹ ਵਾਲਾ ਜਿਹੜਾ ਆਪਣਾ ਅਜਗਰ ਸੱਪ ਹੈ, ਠੀਕ ਹੈ, ਇੱਥੇ ਹੈਗਾ, ਤੁਹਾਨੂੰ ਦਿਖਾ ਦੇਣਾ ਮੈਂ। ਆਹ ਦਿਖਦਾ ਪਿਆ ਨਾ, ਆਹ ਹੈਗਾ ਆਪਣਾ ਅਜਗਰ ਸੱਪ। ਸੋ ਬਾਅਦ ਫਿਰ ਇਹ ਜਿਹੜਾ ਜਵਾਕ ਹੁਣ ਨਹੀਂ ਰਿਹਾ ਪਰਾਈ ਦੁਨੀਆ ਤੇ, ਫਿਰ ਇਹਨੂੰ ਪਾ ਦਾਂਗੇ। ਉਸ ਤੋਂ ਬਾਅਦ ਇੱਕ ਸੱਪ ਆਪਣੇ ਕੋਲ ਇੱਧਰ ਵੀ ਹੈਗਾ, ਠੀਕ ਹੈ। ਉਸ ਤੋਂ ਬਾਅਦ ਫਿਰ ਚੈੱਕ ਕੀਤਾ ਆਪਾਂ ਵੀ ਆਪਣੀ ਗਿਨੀ ਪਿਗ ਨੇ ਵੀ ਨਵੇਂ ਜਵਾਕ ਦੇ ਤੇ, ਠੀਕ ਹੈ, ਤੁਹਾਨੂੰ ਦਿਖਾਇਆ ਮੈਂ ਜਿੱਦਾਂ ਪਹਿਲਾਂ ਵੀ। ਉਸ ਤੋਂ ਬਾਅਦ ਇੱਕ ਆਪਣਾ ਆਹ ਵੀ ਸੱਪ ਹੈਗਾ। ਵੀ ਸਾਰੇ ਜਿਹੜੇ ਲਾਗੇ ਬੰਨੇ ਜਿੰਨੇ ਵੀ ਜਾਨਵਰ ਹੈਗੇ, ਆਪਾਂ ਤੜਕੇ ਆਉਂਦੇ ਆਉਂਦੇ ਸਾਰੇ ਚੈੱਕ ਕਰੀਦੇ, ਠੀਕ ਹੈ। 6 ਵਜੇ ਆਪਾਂ ਉੱਠ ਪਈਦਾ, ਉਸ ਤੋਂ ਬਾਅਦ ਨਹਾ ਧੋ ਕੇ 7, 7:30 ਵਜੇ ਤੱਕ ਆਪਾਂ ਯਾਨੀ ਕਿ ਇੱਥੇ ਕੰਮ ਤੇ ਪਹੁੰਚ ਜਾਈਦਾ। ਉਸ ਤੋਂ ਬਾਅਦ ਫਿਰ ਆਪਦਾ ਯਾਨੀ ਕਿ ਖਾਣਾ ਪਾਣੀ ਦੇਖੀਦਾ, ਜੋ ਆਪਦੀ ਕੌਫੀ ਕੂਫੀ ਪੀਣੀ ਹੁੰਦੀ ਆ। ਅੱਜ ਮੇਰਾ ਵੀਰ ਬਾਹਰੋਂ ਕੁਝ ਖਾਣ ਨੂੰ ਲੈ ਕੇ ਨਹੀਂ ਆਂਦਾ, ਸੋ ਅੱਜ ਆਪਣੇ ਕੋਲ ਆਹ ਬਿਸਕੁਟ ਹੈਗੇ ਆ, ਕੱਲ੍ਹ ਦੇ ਪਏ ਸੀ, ਠੀਕ ਹੈ। ਸੋ ਆਹ ਹੁਣ ਬਿਸਕੁਟ ਖਾ ਲਾਂਗੇ, ਨਾਲ ਆਪਣੀ ਹੈਗੀ ਕੌਫੀ। ਸੋ ਇਹੀ ਆਪਣਾ ਬ੍ਰੇਕਫਾਸਟ ਹੈ। ਬਾਕੀ ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਵੀਡੀਓ ਵਧੀਆ ਲੱਗੀ, ਸਾਰੇ ਭੈਣ ਭਰਾ ਲਾਈਕ ਜ਼ਰੂਰ ਕਰ ਦਿਓ ਵੀਰੇ।